ਕੁਲਵਿੰਦਰ ਕੌਰ ਦੇ ਵਿਚਾਲੇ ਜੋ ਥੱਪੜ ਕਾਂਡ ਵਾਪਰਿਆ ਸੀ, ਉਸ ਦੇ ਵਿਚਕਾਰ ਇੱਕ ਨਵੀਂ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜਾਣਕਾਰੀ ਦੇ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਕਿਸਾਨ ਆਗੂ ਸ਼ੇਰ ਸਿੰਘ ਮਹੀਵਾਲ ਅਤੇ ਕੁਲਵਿੰਦਰ ਕੌਰ ਦੇ ਭਰਾ, ਉਹਨਾਂ ਦੇ ਵੱਲੋਂ ਕੁਝ ਜਾਣਕਾਰੀ ਜਿਹੜੀ ਉਹ ਸਾਡੇ ਨਾਲ ਅੱਜ ਸਾਂਝੀ ਕੀਤੀ ਜਾ ਰਹੀ ਆ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਇਸ ਵਕਤ ਮੇਰੇ ਨਾਲ ਮੌਜੂਦ ਨੇ ਸ਼ੇਰ ਸਿੰਘ ਜੀ। ਸਭ ਤੋਂ ਪਹਿਲਾਂ ਤਾਂ ਜ਼ੀ ਮੀਡੀਆ ਤੇ ਤੁਹਾਡਾ ਸਵਾਗਤ ਹੈ, ਔਰ ਕੀ ਨਵੀਂ ਅਪਡੇਟ ਹੈ ਇਸ ਵਕਤ ਇਸ ਮਾਮਲੇ ਨੂੰ ਲੈ ਕੇ?
ਪਹਿਲਾਂ ਤਾਂ ਤੁਹਾਡਾ ਧੰਨਵਾਦ ਆ ਜੀ। ਦੂਸਰਾ ਇਹ ਆ ਵੀ ਮੇਰੀ ਭੈਣ ਦੇ ਨਾਲ, ਕੁਲਵਿੰਦਰ ਕੌਰ ਦੇ ਨਾਲ ਮੁਲਾਕਾਤ ਹੋਈ ਸੀਗੀ। ਉਹਨਾਂ ਨੂੰ ਮੈਂ ਪੁੱਛਿਆ ਵੀ ਕੀ ਗੱਲਬਾਤ ਜਿਹੜੀ ਉਹ ਬਣੀ ਆ। ਉਹਨਾਂ ਦੱਸਿਆ ਵੀ ਜੋ ਕੰਗਣਾ ਰਣੌਤ ਜੀ ਆ, ਜੋ ਸਾਡੀਆਂ ਬੀਬੀਆਂ ਭੈਣਾਂ ਲਈ ਜਿਹੜੀਆਂ ਟਕੇ ਟਕੇ ਤੇ ਵਿਕ ਰਹੀਆਂ ਵਾ, ਜਾਂ ਉਹਨਾਂ ਨੇ ਸ਼ਬਦ ਬੋਲੇ ਕਿ 100-100 ਰੁਪਈਏ ਦਿਹਾੜੀ ਤੇ ਆਉਂਦੀਆਂ ਵਾ, ਉਹਨਾਂ ਭਾਵਨਾ ਦੇ ਵਿੱਚੋਂ ਉਹਨੇ ਜਿਹੜਾ ਵਾ ਉਹਦੇ ਥੱਪੜ ਮਾਰਿਆ। ਇਹ ਮੇਰੀ ਉਹਨਾਂ ਨਾਲ ਗੱਲਬਾਤ ਹੋਈ ਆ। ਬਾਕੀ ਉਹ ਕਹਿੰਦੇ ਵੀ ਸਾਨੂੰ ਇਹਦੇ ਤੇ ਕੋਈ ਅਫਸੋਸ ਨਹੀਂਗਾ, ਨਾ ਅਸੀਂ ਕਦੇ ਮਾਫੀ ਮੰਗਾਂਗੇ ਨਾ ਮੰਗਣੀ ਆ, ਕਿਉਂਕਿ ਜੇ ਕੰਗਣਾ ਰਣੌਤ ਜੀ ਸਾਡੀਆਂ ਬੀਬੀਆਂ ਭੈਣਾਂ ਲਈ ਇਹ ਸ਼ਬਦ ਵਰਤਦੀ ਆ ਔਰ ਪੰਜਾਬ ਤੇ ਪੰਜਾਬੀਅਤ ਲਈ ਜਿਹੜਾ ਜ਼ਹਿਰ ਉਗਲਦੀ ਆ, ਤੇ ਜੇ ਉਹ ਇੱਥੇ ਮਾਫੀ ਨਹੀਂ ਮੰਗਦੀ, ਉਹਨਾਂ ਨੇ ਦੋ ਸ਼ਬਦ ਨਹੀਂ ਬੋਲੇ, ਚਾਹੇ ਅੱਜ ਤੱਕ ਉਹਨਾਂ ਦਾ ਕੋਈ ਰਿਟਨ 'ਚ ਨਹੀਂ ਆਇਆ ਜਾਂ ਉਹਨਾਂ ਦਾ ਕੋਈ ਟਵਿੱਟਰ ਤੇ ਨਹੀਂ ਆਇਆ ਵੀ ਜੋ ਮੈਂ ਅੰਦੋਲਨ ਦੇ ਵਿੱਚ ਪੰਜਾਬ, ਹਰਿਆਣਾ, ਕਿਉਂਕਿ ਪੂਰੇ ਦੇਸ਼ ਦੇ ਲੋਕ ਉੱਥੇ ਆਏ ਸੀ, ਪੂਰੇ ਦੇਸ਼ ਦੀਆਂ ਧੀਆਂ ਭੈਣਾਂ ਉੱਥੇ ਆਈਆਂ ਸੀ, ਸਾਰਿਆਂ ਵਾਸਤੇ ਉਹਨਾਂ ਨੇ ਜੇ ਸ਼ਬਦ ਬੋਲਿਆ ਵਾ, ਜੇ ਉਹਨਾਂ ਨੇ ਬੋਲਿਆ ਤਾਂ ਉਹਨਾਂ ਨੇ ਮਾਫੀ ਨਹੀਂ ਮੰਗੀ, ਤੇ ਜੇ ਉਹਨਾਂ ਨੇ ਅਜੇ ਤੱਕ ਮਾਫੀ ਨਹੀਂ ਮੰਗੀ, ਸਾਡੀਆਂ ਧੀਆਂ ਭੈਣਾਂ ਲਈ ਜ਼ਹਿਰ ਉਗਲਿਆ ਵਾ, ਤੇ ਸਾਡੇ ਤੋਂ ਵੀ ਕੋਈ ਜਿਹੜੀ ਆ ਉਹ ਮਾਫੀ ਦੀ ਆਸ ਨਾ ਰੱਖੀ ਜਾਵੇ, ਨਾ ਅਸੀਂ ਮਾਫੀ ਮੰਗਣੀ ਆ। ਇਹ ਸਾਰਾ ਭਾਵਨਾਵਾਂ ਦੇ ਵਹਿਣ ਦੇ ਵਿੱਚੋਂ ਜਿਹੜਾ ਵਾ ਇਹ ਹੋਇਆ ਵਾ, ਉਹ 'ਚੋਂ ਥੱਪੜ ਵੱਜਾ।
ਦੇਖੋ, ਭਾਵਨਾਤਮਕ ਤੌਰ ਦੇ ਉੱਤੇ ਉਹਨਾਂ ਦੇ ਵੱਲੋਂ ਜਿਹੜਾ ਸਭ ਕੁਝ ਵਾਪਰਿਆ, ਉਹਨਾਂ ਨੇ ਇਹ ਚੀਜ਼ ਮੰਨੀ ਜ਼ਰੂਰ ਹੈ ਕਿ ਜਿਹੜਾ ਥੱਪੜ ਕਾਂਡ ਜਿਹੜਾ ਚੱਲ ਰਿਹਾ ਸੀਗਾ, ਇਸ ਤੋਂ ਪਹਿਲਾਂ ਜਿਹੜੀਆਂ ਚੀਜ਼ਾਂ ਹੋ ਰਹੀਆਂ ਸੀਗੀਆਂ ਕਿ ਪਹਿਲਾਂ ਤਾਂ ਇਹੀ ਕਲੀਅਰ ਨਹੀਂ ਸੀ ਹੋ ਪਾ ਰਿਹਾ ਕਿ ਥੱਪੜ ਮਾਰਿਆ ਜਾਂ ਨਹੀਂ ਮਾਰਿਆ। ਹੁਣ ਤੁਹਾਨੂੰ ਇਹ ਕਲੀਅਰ ਹੋ ਚੁੱਕਿਆ ਕਿ ਜ਼ਰੂਰ ਉਹਨਾਂ ਵੱਲੋਂ ਇਹ ਚੀਜ਼ ਹੋਈ ਆ।
ਦੇਖੋ, ਜਿਹੜੀ ਜਿੰਨੀ ਮੇਰੇ ਨਾਲ ਗੱਲ ਹੋਈ ਆ, ਮੈਂ ਕਦੇ ਵੀ ਵਾਧੂ ਗੱਲ ਨਹੀਂ ਕੀਤੀ। ਪਹਿਲਾਂ ਵੀ ਮੀਡੀਆ ਦੇ ਵਿੱਚੋਂ ਇਹ ਸਾਰਾ ਕੁਝ ਆਉਂਦਾ ਸੀ ਵੀ ਇਹ ਚੈਕਿੰਗ ਨੂੰ ਲੈ ਕੇ ਹੋਇਆ ਜਾਂ ਕਿੱਦਾਂ, ਕਿਉਂਕਿ ਪਹਿਲਾਂ ਮੇਰੀ ਕੋਈ ਮੁਲਾਕਾਤ ਜਿਹੜੀ ਉਹਨਾਂ ਦੇ ਨਾਲ ਨਹੀਂ ਸੀ ਹੋਈ, ਪਰ ਮੇਰੀ ਜਿਹੜੀ ਆ ਉਹ ਮੁਲਾਕਾਤ ਹੋਈ ਆ। ਮੈਂ ਉਹਨਾਂ ਨੂੰ ਪੁੱਛਿਆ ਵੀ ਇਹ ਸਾਰੇ ਕੀ ਵਾਪਰਿਆ, ਉਹਨਾਂ ਕਿਹਾ ਵੀ ਇਹ ਸਾਰਾ ਕੁਝ ਜਿਹੜਾ ਵਾ ਭਾਵਨਾਵਾਂ ਦੇ ਵਹਿਣ ਦੇ ਵਿੱਚ ਹੋਇਆ ਵਾ, ਮੇਰੇ ਕੋਲ ਕੰਟਰੋਲ ਨਹੀਂ ਹੋਇਆ, ਕਿਉਂਕਿ ਉਹਨਾਂ ਨੇ ਹਾਂ ਵੀ ਇਹ ਜਿਹੜੀ ਜੋ ਉਹਨਾਂ ਨੇ ਪੰਜਾਬੀ ਔਰ ਪੰਜਾਬੀਅਤ ਲਈ ਔਰ ਸਾਡੇ ਦੇਸ਼ ਦੀਆਂ, ਕਿਉਂਕਿ ਪੂਰੇ ਦੇਸ਼ ਦਾ ਅੰਦੋਲਨ ਸੀ ਉਹ, ਇਕੱਲਾ ਪੰਜਾਬ ਤੇ ਹਰਿਆਣੇ ਦਾ ਅੰਦੋਲਨ ਨਹੀਂ ਸੀਗਾ 2020 ਤੇ 21 ਵਾਲਾ, ਉਹਦੇ ਵਿੱਚੋਂ ਇਹ ਸਾਰਾ ਕੁਝ ਹੋਇਆ।
ਮਤਲਬ ਇਹ ਚੀਜ਼ ਹੋਈ ਹੈ। ਸ਼ੇਰ ਸਿੰਘ ਜੀ, ਬਹੁਤ ਸਾਰੀਆਂ ਚੀਜ਼ਾਂ ਚੱਲ ਰਹੀਆਂ ਇਸ ਮਾਮਲੇ ਨੂੰ ਲੈ ਕੇ। ਮੈਂ ਇੱਕ ਸਵਾਲ ਜ਼ਰੂਰ ਤੁਹਾਡੇ ਤੋਂ ਕਰਨਾ ਚਾਹੁੰਦਾ, ਕਿਉਂਕਿ ਮੇਰੇ ਮਨ ਦੇ ਵਿੱਚ ਹਜੇ ਵੀ ਉਹ ਚੀਜ਼ ਜ਼ਰੂਰ ਚੱਲ ਰਹੀ ਆ। ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ, ਕਿਉਂਕਿ ਜਦੋਂ ਕਿਤੇ ਨਾ ਕਿਤੇ ਮੱਥਾ ਸਰਕਾਰਾਂ ਦੇ ਨਾਲ ਲਾਇਆ ਜਾਂਦਾ ਜਾਂ ਕਿਤੇ ਨਾ ਕਿਤੇ ਇਹ ਕਿਹਾ ਜਾ ਸਕਦਾ ਕਿ ਸਰਕਾਰ ਦੇ ਨੁਮਾਇੰਦੇ ਜਿਹੜੇ ਹੁੰਦੇ ਨੇ ਜਾਂ ਉਸ ਚੀਜ਼ ਦਾ ਪਾਰਟ ਹੁੰਦੇ ਨੇ, ਕਿਤੇ ਨਾ ਕਿਤੇ ਜਦੋਂ ਮੱਥਾ ਉਹਨਾਂ ਦੇ ਨਾਲ ਲੱਗਦਾ ਤਾਂ ਸਿਆਸੀ ਦਬਾਅ ਵੀ ਜਿਹੜਾ ਉਹ ਕਿਤੇ ਨਾ ਕਿਤੇ ਮਹਿਸੂਸ ਕੀਤਾ ਜਾਂਦਾ। ਤੇ ਤੁਹਾਨੂੰ ਤਾਂ ਨਹੀਂ ਲੱਗਦਾ ਕਿ ਤੁਹਾਡੇ ਤੇ ਕਿਸੇ ਤਰ੍ਹਾਂ ਦਾ ਕੋਈ ਸਿਆਸੀ ਦਬਾਅ ਜਿਹੜਾ ਬਣਾਇਆ ਜਾ ਰਿਹਾ ਜਾਂ ਤੁਹਾਡੇ ਪਰਿਵਾਰ ਤੇ ਬਣਾਇਆ ਜਾ ਰਿਹਾ ਜਾਂ ਤੁਹਾਡੀ ਭੈਣ ਕੁਲਵਿੰਦਰ ਕੌਰ ਤੇ ਬਣਾਇਆ ਜਾ ਰਿਹਾ?
ਦੇਖੋ ਜੀ, ਮੈਂ ਇੱਕ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਬਹੁਤ ਵੱਡੀ ਸੰਸਥਾ ਵਾ, ਉਹਦਾ ਮੈਂਬਰ ਆ, ਜ਼ਿਲ੍ਹੇ ਕਪੂਰਥਲੇ ਦਾ ਆਗੂ ਆ, ਔਰ ਸਾਡੇ ਦੋਵੇਂ ਫੋਰਮ ਜਿਹੜੇ ਆ, ਕਿਸਾਨ ਮਜ਼ਦੂਰ ਮੋਰਚਾ ਤੇ ਗੈਰ ਰਾਜਨੀਤਿਕ ਜਿਹੜਾ ਮੋਰਚਾ ਵਾ, ਜਿਹੜੇ ਸ਼ੰਭੂ, ਖਨੌਰੀ, ਗਾਜੀਪੁਰ ਤੇ ਲੜਾਈ ਲੜ ਰਹੇ ਆ, ਮੈਂ ਉਹਨਾਂ ਦਾ ਮੈਂਬਰ ਆ। ਮੇਰੇ ਤੇ ਕੋਈ ਸਿਆਸੀ ਦਬਾਅ ਨਹੀਂਗਾ ਤੇ ਨਾ ਹੀ ਕਦੇ ਪੈ ਸਕਦਾ ਵਾ ਤੇ ਨਾ ਅਸੀਂ ਕਦੀ ਸਿਆਸੀ ਦਬਾਅ ਦੇ ਥੱਲੇ ਰਹੇ ਆ।
ਠੀਕ ਹੈ, ਧੰਨਵਾਦ ਸ਼ੇਰ ਸਿੰਘ ਜੀ।
ਧੰਨਵਾਦ ਜੀ।
ਸੋ ਇਹ ਸਨ ਸ਼ੇਰ ਸਿੰਘ ਮਹੀਵਾਲ ਜੀ, ਜਿਨ੍ਹਾਂ ਦੇ ਵੱਲੋਂ ਸਾਡੇ ਨਾਲ ਜਿਹੜੀ ਪੁਖਤਾ ਜਾਣਕਾਰੀ ਹੁਣ ਸਾਂਝੀ ਕਰ ਦਿੱਤੀ ਗਈ ਹੈ। ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਉਹਨਾਂ ਦੀ ਭੈਣ ਜਿਹੜੀ ਕੁਲਵਿੰਦਰ ਕੌਰ ਹੈ, ਉਹਨਾਂ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਈ ਹੈ ਅਤੇ ਜੋ ਕੁਝ ਵੀ ਇਸ ਥੱਪੜ ਕਾਂਡ ਦੇ ਦੌਰਾਨ ਜਿਹੜਾ ਵਾਪਰਿਆ, ਉਹ ਸਾਰਾ ਭਾਵਨਾਵਾਂ ਦੇ ਵਿੱਚ ਵਹਿ ਕੇ ਜ਼ਰੂਰ ਹੋਇਆ ਤੇ ਕਿਤੇ ਨਾ ਕਿਤੇ ਕਿਸਾਨੀ ਅੰਦੋਲਨ ਜਿਹੜਾ ਉਸ ਵਕਤ ਚੱਲ ਰਿਹਾ ਸੀ, ਉਹ ਵੀ ਚੀਜ਼ਾਂ ਜਿਹੜੀਆਂ ਸਾਰੀਆਂ ਨੇ ਕਿਤੇ ਨਾ ਕਿਤੇ ਉਹ ਜਿਹੜੀਆਂ ਭਾਵਨਾਵਾਂ ਦੇ ਰੂਪ ਦੇ ਵਿੱਚ ਵਹਿ ਕੇ ਜਿਹੜਾ ਸਭ ਕੁਝ ਇਹ ਵਾਪਰਿਆ ਵਾ ਤੇ ਤੁਹਾਡੇ ਨਾਲ ਜੋ ਕੁਝ ਵੀ ਸਾਂਝਾ ਕੀਤਾ ਵਾ, ਉਹਨਾਂ ਨੇ ਜੋ ਜੋ ਜਾਣਕਾਰੀ ਦਿੱਤੀ ਹੈ। ਅੱਗੇ ਵੀ ਇਸ ਮਾਮਲੇ ਦੇ ਦੌਰਾਨ ਜਿਹੜੀ ਵੀ ਸਾਨੂੰ ਨਵੀਂ ਤੋਂ ਨਵੀਂ ਅਪਡੇਟ ਮਿਲਦੀ ਰਹੇਗੀ, ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਹਾਂਗੇ। ਕੈਮਰਾ ਪਰਸਨ ਅਜਾਇਬ ਸਿੰਘ ਦੇ ਨਾਲ ਚੰਦਰ ਮੜੀਆ, ਜ਼ੀ ਮੀਡੀਆ, ਕਪੂਰਥਲਾ।